Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਪਹੁੰਚ ਗਏ ਕੱਲ੍ਹ ਵਾਲੀ ਜਗ੍ਹਾ।
ਲੈ ਚੱਲੋ ਸਮਾਨ ਤਾਂ ਆਪਣੇ ਨਾਲ ਹੀ।
ਤੇ
ਬਾਈ, ਗ੍ਰਿਪ ਕੱਢ ਨਾਲ ਹੀ।
ਚਲੋ, ਚਲੋ ਜੀ, ਚਲੋ, ਚਲੋ। ਲਾਈਟ ਇੱਥੇ ਆਈ ਨਹੀਂ ਤੇ ਹੁਣ ਚੱਲੀਏ ਦੂਜੀ ਪਾਸੇ। ਇੱਥੇ ਤਾਂ ਸਾਨੂੰ ਫੋਨ ਆਇਆ ਸੀ ਵੀ ਆ ਗਈ ਲਾਈਟ, ਪਰ ਮੁੜ ਗਈ ਲਾਈਟ ਕਿਤੇ ਸੀਗੀ ਪਹਿਲਾਂ, ਤੇ ਹੁਣ ਆਊਗੀ ਸ਼ਾਇਦ 10 ਕੁ ਵਜੇ ਆਊਗੀ। ਕੀ ਕਹੀਆਂ ਕਹੀਆਂ ਚਾਬਾ। ਲੈ ਵੀ ਆ ਗਏ ਉੱਥੇ ਜਿੱਥੇ ਯੂਰੀਆ ਪਰਸੋਂ ਪਾਈ ਸੀ। ਕਹੀਆਂ ਕੁਹੀਆਂ ਚੱਕ ਕੇ ਤੇ ਵੇਖੀਏ ਮੋਟਰ ਚੱਲਦੀ ਹੋਵੇ, ਬਸ ਲਾਈਟ ਚੱਲਦੀ ਹੋਵੇ ਤੇ ਕੰਮ ਕਰੀਏ ਸ਼ੁਰੂ। ਲਾਈਟ ਨੇ ਹੀ ਬੜਾ ਸਤਾ ਮਾਰਿਆ ਐਤਕੀ ਤਾਂ, ਨਹੀਂ ਤਾਂ ਲਾਈਟ ਜਾਂਦੀ ਨਹੀਂ ਹੁੰਦੀ ਬਿਲਕੁਲ ਵੀ। ਲਾਉਣੇ ਹੁਣ ਉਹਦੀ ਸੁੱਚ, ਸੁੱਚ ਤੋਂ ਪਤਾ ਲੱਗਣਾ, ਉਵੇਂ ਪਤਾ ਵੀ ਨਹੀਂ ਲੱਗਣਾ। ਉਹ ਟਰਾਂਸਫਾਰਮਰ ਸਾਹਮਣੇ ਵਾਲੀ ਸਫੈਦੇ ਕੋਲ ਜਿਹੜਾ। ਚਲੋ ਜੀ, ਇੱਥੇ ਵੇਖੋ ਹੁਣ। ਲੈ ਕੇ ਵਾਹਿਗੁਰੂ ਦਾ ਨਾਂ ਤੇ ਲਾ ਦੇ ਤੇ ਫਿਰ ਆਈ ਹੋਵੇ ਲਾਈਟ।
ਗ੍ਰਿਪ ਤਾਂ ਕੱਢਿਆ ਸੀ।
ਲਾਓ ਗ੍ਰਿਪ। ਗ੍ਰਿਪ ਤਾਂ ਲਾ।
ਨਹੀਂ, ਗੂੰਜਦਾ ਹੀ ਨਹੀਂ। ਲਾ ਕੇ ਵੇਖ ਲੈ ਗ੍ਰਿਪ।
ਲਾ ਕੇ ਤਾਂ ਵੇਖੋ। ਗੂੰਜੂਗਾ, ਫੇਰ ਹੀ ਗੂੰਜੂਗਾ। ਹੈਂ? ਭਾਰਾ।
ਪਲਟ ਕੇ ਲਾ ਚਾਚਾ, ਪਲਟ ਕੇ। ਥੱਲੇ ਵਾਲਾ ਪਾਸਾ ਉੱਤੇ ਕਰ। ਮਾਰ ਮੁੱਕਾ, ਮੁੱਕਾ ਮਾਰ ਮੁੱਕਾ, ਥੱਲੋਂ ਲਾ ਦੇ।
ਵੇਖ ਲੱਗਾ ਕਿ ਨਹੀਂ, ਪਰ ਭੈਣ ਦਾ ਯਾਰ।
ਲੈ ਵੀ ਓਨਾ ਟਾਈਮ ਬੀਜਾਂਗੇ ਕਣਕ ਅਸੀਂ, ਬੀਜ ਤੇ ਖਾਦ ਲੱਦ ਲਈ ਆਵੇ। ਚੱਲ ਪਈ।
ਹਾਂ, ਚੱਲ ਪਈ ਉਹ ਵੇ।
ਇਹ ਉਧਰਲੀ ਚੱਲੂਗੀ ਕਿ ਕਿਹੜੀ ਚੱਲੂਗੀ? ਤੇ ਲਾਈਟ ਵੀ ਆ ਗਈ, ਪਾਣੀ ਲਾਉਣੇ ਆ ਫਿਰ। ਮੈਨੂੰ ਸ਼ੱਕ ਇੱਧਰਲੀ ਆਊਗੀ, ਆਪਾਂ ਜਿੱਧਰ ਆਏ ਆ। ਅੱਛਾ, ਚਲੋ।
ਲੈ ਵੀ ਅਸੀਂ ਤਾਂ ਆ ਗਏ ਆਂ ਤੇ ਇੱਥੇ ਬੀਜਣੀ ਹੈ ਕਣਕ ਆਹ ਥਾਂ ਤੇ।
ਸਾਡੇ ਬੰਦੇ
ਟਾਵਰ ਵਾਲੀ। ਤੇ ਟਰੈਕਟਰ ਮੂਹਰੇ ਮੂਹਰੇ ਤੁਰਿਆ ਸੀ ਸਾਡੇ ਤੋਂ, ਤੇ ਅਸੀਂ ਤਾਂ ਕਿਹਾ ਪਤਾ ਨਹੀਂ ਪਹੁੰਚ ਗਿਆ ਉਹ, ਖਿੱਚ ਕੇ ਇੰਨਾ ਲਿਆਏ, ਤੇ ਉਹ ਆਏ ਹੀ ਨਹੀਂ ਇੱਥੇ, ਖੜ੍ਹ ਗਏ ਇੱਥੇ। ਤੇ ਲਾਈਟ ਵੀ ਆ ਗਈ ਆ। ਤੇ ਲਾਹੁੰਦੇ ਆ ਇੱਥੇ ਤੇ ਕਹੀਆਂ ਕੁਹੀਆਂ ਸਾਰਾ ਵੈਸੇ ਸਮਾਨ ਅਸੀਂ ਲੈ ਆਏ ਆ।
ਚਾਬੀ ਚੱਕ ਕੇ ਚਲਾ ਕੇ ਵੇਖ ਲੈ।
ਚਾਹ ਚੂਹ ਪੀ ਕੇ ਤੇ ਫਿਰ ਲੱਗ ਹੀ ਪੈਣਾ ਕੰਮ।
ਮੋਟਰ ਚਲਾ ਕੇ ਚਾਬੀ ਚੱਕ। ਆ ਲੈ
ਬਾਈ। ਲਿਆ। ਆਹ ਮੋਟਰ ਦੇਖਦੇ ਆ ਚਲਾ ਕੇ ਚੱਲਦੀ। ਸਵੇਰ ਦੀ ਭੱਜਾ ਭਜਾਈ ਜ਼ਿਆਦਾ ਸੀ, ਚਲੋ ਹੁਣ ਟਿਕ ਜਾਵੇ ਕੰਮ ਇੱਕ ਥਾਂ ਬਸ। ਤੇ ਪਾਣੀ ਛੱਡ ਲਿਆ ਵਾ, ਲਾਈਟ ਆ ਗਈ ਸੀ ਉਦੋਂ ਜਦੋਂ ਬੀਜ ਲੈ ਕੇ ਚੱਲੇ ਸੀ, ਵੇਖਿਆ ਸੀ। ਤੇ ਪਾਣੀ ਆਪਾਂ ਨੇ ਛੱਡਤਾ ਵਾ, ਚਾਹ ਚੂਹ ਪੀ ਕੇ ਤੇ ਕਰ ਦਿੰਨੇ ਆ ਹੁਣ ਕੰਮ ਸਟਾਰਟ। ਥਾਂ ਤਾਂ ਬਹੁਤ ਛੇਤੀ ਭਰਿਆ ਜਾਂਦਾ, ਪਰ ਲਾਈਟ ਟਿਕ ਕੇ ਚੱਲੇ ਫੇਰ। ਕੱਲ੍ਹ ਤਾਂ 2 ਵਜੇ ਚਲੀ ਗਈ ਸੀ, 10 ਤੋਂ 2 ਚੱਲੀ ਸੀ। ਹੁਣ ਅੱਜ ਪਹਿਲਾਂ ਸਵੇਰੇ ਚੱਲਦੀ ਸੀ ਤੇ ਬਾਈ ਨੇ ਫੋਨ ਲਾਇਆ, ਫਿਰ ਭੱਜ ਕੇ ਆਏ, ਫਿਰ ਉਸ ਤੋਂ ਬਾਅਦ ਫੇਰ ਚਲੀ ਗਈ, ਫਿਰ ਹੁਣ 9 ਵਜੇ ਫੇਰ ਆ ਗਈ। ਬਸ ਹੁਣ ਨਾ ਟਿਕ ਕੇ ਚੱਲੇ ਤੇ ਫਿਰ ਕੰਮ ਇੱਧਰਲਾ ਜਿਹੜਾ ਨਿਬੇੜ ਦੇਣਾ ਹੈਗਾ। ਹਜੇ 7 ਕੁ ਕਿੱਲੇ ਪਏ ਤਾਂ ਹੈਗੇ ਆ, ਪਰ ਇੱਕ ਮੋਟਰ ਵੀ ਸਾਡੀ ਉੱਧਰਲੀ ਬੰਦ ਆ, ਕੱਲ੍ਹ ਖਰਾਬ ਹੋ ਗਈ ਸੀ ਉਹ ਜਿਹੜੀ ਉਹ ਸਾਈਡ ਨੂੰ ਚੱਲਦੀ ਸੀ ਢਾਈਆਂ ਕਿੱਲਿਆਂ ਤੇ, ਉਹ ਖਰਾਬ ਹੋ ਗਈ। ਤੇ ਮੋਟਰ ਨਹੀਂ ਖਰਾਬ ਹੋਈ, ਮਤਲਬ ਉੱਤੋਂ ਟਰਾਂਸਫਾਰਮਰ ਤੋਂ ਬਿਜਲੀ ਦਾ ਹੀ ਸੀ ਕੋਈ ਚੱਕਰ, ਫੇਸ ਘੱਟ ਆਉਂਦਾ ਸੀ ਤੇ ਉਹਦੇ ਕਰਕੇ ਅੱਜ ਉਹ ਬਣਾਉਣਗੇ ਤੇ ਫਿਰ ਕਿੱਲਾ ਕੁ ਤਾਂ ਉੱਧਰ ਰਹਿ ਗਿਆ ਵਾ ਤੇ ਇੱਧਰ ਹਾਲੇ ਤੱਕ ਪਿਆ ਵਾ। 6-7, 7 ਕਿੱਲੇ ਸਾਰੇ ਅਜੇ ਪਏ ਆ। ਆ ਗਿਆ ਪਾਣੀ, ਉਹ ਚੱਲਦਾ ਰੋਡ ਸਾਹਮਣੇ। ਆਹ ਖੜਾ ਸੁੱਖਾ।
ਜੇ ਬੁੜ੍ਹਾ ਨਾ ਦੱਸਦਾ ਤਾਂ ਆਪਾਂ ਸੱਤੋ ਪੰਜੇ ਚ ਪਏ ਰਹਿਣਾ ਸੀ, ਹਨਾ? ਆਪਾਂ ਕਹਿਣਾ ਕਿੱਧਰ ਉੱਠ ਗਏ ਉਹ।
ਆਹੋ, ਆਪਾਂ ਨੂੰ ਬਈ ਟੱਟੀ ਆ ਗਈ, ਟੱਟੀ, ਟੱਟੀ ਆ ਗਈ ਬਹੁਤ ਜ਼ਿਆਦਾ ਤੇਜ਼। ਓਹੋ ਓਹੋ, ਪ੍ਰੈਸ਼ਰ, ਪੂਰਾ ਪ੍ਰੈਸ਼ਰ ਬਣ ਗਿਆ, ਪ੍ਰੈਸ਼ਰ। ਆਹ ਖੜਾ ਝੋਨਾ, ਇਹਦੇ ਵਿੱਚ ਭੱਜ ਕੇ ਵੜ ਜਾਈਏ। ਲੈ ਵੀ, ਕਦੋਂ ਨੂੰ ਪਾਣੀ ਚੱਲੀ ਜਾਂਦਾ, ਇੱਥੇ ਬੈਠੀਏ ਤੇ ਬਈ ਇੱਕ ਗੱਲ ਮੇਰੇ ਮਨ ਵਿੱਚ ਆਉਂਦੀ ਆ ਤੇ ਅੱਜ ਕੱਲ੍ਹ ਵੇਖੋ ਵੀ ਜਿਹੜਾ ਪੈਸਾ ਨਾ, ਪੈਸੇ ਬਿਨਾਂ ਕੁਝ ਵੀ ਨਹੀਂ ਹੈ ਨਾ। ਜੇ ਅੱਜ ਅਸੀਂ ਇੱਥੇ ਕੰਮ ਕਰਦੇ ਪਏ ਹਾਂ ਨਾ, ਪੈਸੇ ਲਈ ਕਰਦੇ ਪਏ ਹਾਂ, ਕਿਸੇ ਦੇ ਆਲੂ ਆ, ਅਸੀਂ ਪਾਣੀ ਲਾਈ ਜਾਂਦੇ ਵੀ ਸਾਨੂੰ ਕੀ ਕੀ ਪਈ ਆ ਵੀ ਅਸੀਂ ਉੱਧਰੋਂ ਆ ਕੇ 8-9 ਕਿਲੋਮੀਟਰ ਆ ਕੇ ਹੈ ਨਾ ਅਤੇ ਇੱਥੇ ਪਾਣੀ ਲਾਈ ਜਾਂਦੇ ਹਾਂ। ਕਾਹਦੇ ਵਾਸਤੇ? ਸਿਰਫ ਪੈਸੇ ਵਾਸਤੇ, ਠੀਕ ਹੈ। ਅੱਜ ਕੱਲ੍ਹ ਕਹਿ ਲਓ ਵੀ ਇੱਕ ਇੱਕ ਮਿੰਟ ਵਾਸਤੇ ਨਾ, ਇੱਕ ਇੱਕ ਮਿੰਟ ਵੀ ਜਿਹੜਾ ਨਾ ਬੰਦਾ ਪੈਸੇ ਲਈ ਜਿਉਂਦਾ ਪਿਆ ਵੀ ਪੈਸਾ ਇੱਥੋਂ ਤੱਕ, ਮਤਲਬ ਪੈਸੇ ਦੀ ਹੋ ਗਈ ਆ, ਕਹਿ ਲਓ ਵੀ ਭਾਲ ਕਹਿ ਲਓ ਹੁਣ, ਜਾਂ ਪੈਸੇ ਦੀ ਲੋੜ ਹੋ ਗਈ ਇੱਥੋਂ ਤੱਕ ਵੀ ਬਿਨਾਂ ਪੈਸਿਆਂ ਦੇ ਕੁਛ ਵੀ ਨਹੀਂ ਹੈ ਨਾ, ਵੀ ਪੈਸਿਆਂ ਵਾਸਤੇ ਸਾਰਾ ਕੁਝ ਕਰਨਾ ਪੈਂਦਾ। ਅਤੇ ਵੱਡੇ ਵੱਡੇ ਬਿਜ਼ਨਸਮੈਨ ਜਿਨ੍ਹਾਂ ਦੇ ਆਪੋ ਆਪਣੇ ਕਾਰੋਬਾਰ ਆ ਜਾਂ ਨੌਕਰੀਆਂ ਵਾਲੇ ਵੀ ਹੈ ਨਾ, ਵੀ ਜਿਨ੍ਹਾਂ ਦੀ ਕਈਆਂ ਦੀ ਵੀ ਬਾਹਲੀ ਜ਼ਿਆਦਾ ਤਨਖਾਹ ਕਹਿ ਲਓ ਹੈ ਨਾ, ਵੀ ਜਿਹੜੇ ਬਿਜ਼ਨਸਮੈਨ ਆ ਜਿਹੜੇ ਦਿਨ ਵਿੱਚ ਜ਼ਿਆਦਾ, ਚੱਲ ਆਪਾਂ ਨਹੀਂ ਗੱਲ ਕਰਦੇ, ਬਾਹਲੀ ਵੱਡੀ ਲੱਖਾਂ 'ਤੇ ਨਹੀਂ ਕਰਦੇ, ਵੀ ਜਿਹੜਾ ਦਿਨ ਵਿੱਚ 20,000, 25-30 ਹਜ਼ਾਰ ਤੱਕ ਕਮਾਉਂਦੇ ਹੋਣਗੇ ਵੀ ਇੱਕ ਦਿਨ ਵਿੱਚ, ਠੀਕ ਹੈ। ਅਤੇ ਆਪਾਂ ਜਿਹੜੇ ਆਪਣੇ ਵਰਗੇ ਬੰਦੇ ਆਪਾਂ ਹੈ ਨਾ, ਆਪਾਂ ਕਮਾਉਂਦੇ ਹਾਂ ਦਿਹਾੜੀਦਾਰ 400, 500, ਵੱਧ ਤੋਂ ਵੱਧ ਵੀ ਕਿਤੇ ਇਹੋ ਜਿਹਾ ਦਿਨ ਆਉਂਦਾ ਵੀ 1000, 1200 ਆਪਾਂ ਕਮਾਇਆ ਸਾਲ ਦੇ ਵਿੱਚ। ਕੋਈ ਇੱਕ ਦੋ ਦਿਨ ਇੱਦਾਂ ਦੇ ਵੀ ਆਉਂਦੇ ਹੋਣਗੇ, ਜਾਂ ਥੋੜ੍ਹੇ ਚੱਲ 4-5 ਦਿਨ ਆ ਜਾਂਦੇ ਹੋਣਗੇ, ਠੀਕ ਹੈ। ਅਤੇ ਮੇਰਾ ਡਰੀਮ ਆ ਵੀ ਇੱਕ ਦਿਨ ਇੱਦਾਂ ਦਾ ਜ਼ਰੂਰ ਵਿੱਚ ਹੋਣਾ ਚਾਹੀਦਾ ਵੀ ਉਹ ਫੀਲਿੰਗ ਕਿੱਦਾਂ ਦੀ ਆਊਗੀ ਵੀ ਆਪਾਂ ਇੱਕ ਦਿਨ ਵਿੱਚ 10,000 ਰੁਪਈਆ ਕਮਾਉਣਾ, ਠੀਕ ਹੈ, ਅਤੇ ਉਹ ਆਪਣੀ ਮਿਹਨਤ ਦੀ ਕਮਾਈ ਹੋਊਗੀ ਇੱਕ ਨੰਬਰ ਦੀ, ਠੀਕ ਹੈ। ਅਤੇ ਨਾ ਤਾਂ ਉਹ ਆਉਣਾ ਆਲੂ ਨੂੰ ਪਾਣੀ ਲਾ ਕੇ, ਨਾ ਖਾਦ ਪਾ ਕੇ ਹੈ ਨਾ, ਉਹ ਕਿਵੇਂ ਆਉਣਾ ਇਹ ਚੱਲ ਹਜੇ ਕੁਝ ਨਹੀਂ ਪਤਾ, ਠੀਕ ਹੈ। ਅਤੇ ਪਰ ਆਪਣਾ ਡਰੀਮ ਆ ਵੀ ਆਪਾਂ ਇੱਕ ਦਿਨ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਦੇਖਣਾ ਜ਼ਰੂਰ ਆ ਵੀ 10,000 ਰੁਪਈਆ ਇੱਕ ਦਿਨ ਵਿੱਚ ਕਮਾਇਆ ਜਾਵੇ, ਉਸੇ ਦਿਨ ਹੀ ਕਮਾਇਆ ਹੋਵੇ ਅਤੇ ਉਸੇ ਦਿਨ ਹੀ ਹੱਥ ਵਿੱਚ ਵੀ ਆ ਜਾਵੇ, ਠੀਕ ਹੈ ਨਾ, ਵੀ ਨਗਦੋ ਨਗਦੀ ਦਾ ਕੰਮ। ਫਿਰ ਵੇਖਾਂਗੇ ਵੀ ਕਿੰਨੀ ਕੁ ਵਧੀਆ ਫੀਲਿੰਗ ਆਉਂਦੀ ਹੈ ਨਾ 10,000 ਇੱਕ ਦਿਨ ਦੇ ਵਿੱਚ, ਕਿਆ ਬਾਤਾਂ ਨੇ। ਬਾਕੀ ਉਹ ਤਾਂ ਚਲੋ ਆਉਣ ਦੀਆਂ ਟਾਈਮ ਦੀਆਂ ਗੱਲਾਂ, ਠੀਕ ਹੈ। ਆਪਣਾ ਪਾਣੀ ਚੱਲੀ ਜਾਂਦਾ ਵਾ। ਬਾਕੀ ਯਾਰ ਪੈਸੇ ਤੋਂ ਬਿਨਾਂ ਅੱਜ ਕੱਲ੍ਹ ਕੁਝ ਵੀ ਨਹੀਂ, ਠੀਕ ਆ। ਹਰ ਕੋਈ ਤੁਰਿਆ ਫਿਰਦਾ, ਕੋਈ ਗੱਡੀਆਂ 'ਤੇ ਚੱਲਿਆ, ਆਹ ਰੋਡ ਚੱਲਿਆ, ਇੱਧਰੋਂ ਗੱਡੀ ਜਾਂਦੀ, ਐਂ ਨੂੰ ਜਾਂਦੀ, ਮੋਟਰਸਾਈਕਲ, ਅਸੀਂ ਤੁਰੇ ਫਿਰਦੇ ਹਾਂ, ਐਂ ਪੈਸਿਆਂ ਕਰਕੇ ਹੀ ਤੁਰੇ ਫਿਰਦੇ ਹਾਂ, ਠੀਕ ਹੈ। ਚਲੋ ਕਰਦੇ ਹਾਂ ਵਲੌਗ ਨੂੰ ਅੱਗੇ ਕੰਟੀਨਿਊ। ਪਾਣੀ ਭਰ ਚੱਲਿਆ ਫਿਰ ਆ ਵੀ ਮੋੜਦੇ ਹਾਂ। ਲੋ ਵੀ ਅੱਜ ਥੋੜ੍ਹਾ ਜਿਹਾ ਨਾ ਕਨਫਿਊਜ਼ਨ 'ਚ ਹੋ ਗਿਆ ਸੀ ਕੰਮ ਤੇ ਰੋਟੀ ਸਾਡੀ ਹੁਣ ਆਈ ਆ 2:30 ਵਜੇ, ਸਵੇਰ ਤੋਂ ਲੈ ਕੇ ਸਵੇਰ ਦੀ ਰੋਟੀ ਜਿਹੜੀ 10 ਵਜੇ ਖਾਈਦਾ, ਉਹ ਪਤਾ ਨਹੀਂ ਲੱਗਿਆ ਉਹਨਾਂ ਨੂੰ ਤੇ ਬਾਕੀ ਹੈ ਸਾਡਾ ਵੀ ਠੇਕੇ ਵਾਲਾ ਕੰਮ ਸੀ, ਚੱਲ ਅਸੀਂ ਵੀ ਸਾਨੂੰ ਘਰੋਂ ਲਿਆਉਣੀ ਚਾਹੀਦੀ ਸੀ ਰੋਟੀ। ਫਿਰ ਉਹ ਬਾਈ ਦੂਜਾ ਜਿਹੜਾ ਇੱਥੇ ਪੱਕਾ ਇਹਨਾਂ ਦੇ ਕੰਮ ਕਰਦਾ, ਉਹ ਕਹਿੰਦਾ ਵੀ ਤੁਸੀਂ ਰਹਿਣ ਦਿਓ, ਰੋਟੀ ਤਾਂ ਇੱਥੋਂ ਮਿਲ ਜਾਣੀ ਆ। ਤੇ ਉਹਨਾਂ ਨੇ ਉੱਧਰ ਰੋਟੀ ਚਲੀ ਗਈ, ਉਹਨਾਂ ਕਿਹਾ ਵੀ ਸ਼ਾਇਦ ਇੱਧਰ ਵੀ ਆ ਗਈ ਉਹ ਰੋਟੀ, ਤੇ ਨਾ ਫੋਨ ਅੱਗੋਂ ਪਿੱਛੋਂ। ਅਸੀਂ ਫੋਨ ਕੀਤਾ, ਉਹਨਾਂ ਦਾ ਟਰੈਕਟਰ ਚੱਲਦਾ ਸੀ, ਪਤਾ ਨਹੀਂ ਲੱਗਿਆ। ਤੇ ਉਹ ਹੋ ਗਿਆ ਥੋੜ੍ਹਾ ਇੱਦਾਂ ਕਨਫਿਊਜ਼ਨ 'ਚ ਤੇ ਪਤਾ ਨਹੀਂ ਲੱਗਿਆ, ਤੇ ਫਿਰ ਰੋਟੀ ਹੁਣ ਆਈ ਤੇ ਖਾਧੀ। ਠੀਕ ਹੈ, ਹੋ ਜਾਂਦਾ ਹੁੰਦਾ। ਬਾਈ ਕਹਿੰਦਾ ਵੀ ਸਾਨੂੰ ਤਾਂ ਮਤਲਬ ਕੁੜੀ ਦੀਆਂ ਪੁਰਾਣੀਆਂ ਲਾਹੀਆਂ ਰੋਟੀਆਂ ਵੀ ਐਵੇਂ ਗਈਆਂ ਵੀ ਅੱਜ ਭੁੱਖੇ ਮਾਰਦਾ। ਇੱਕ ਚੱਲ ਇਹ ਕਿਹੜਾ ਜਾਣ ਕੇ ਹੋਇਆ ਕੰਮ, ਵੀ ਜਾਣ ਬੁੱਝ ਕੇ ਥੋੜ੍ਹੀ ਕੀਤਾ, ਆਪਣੇ ਆਪ ਹੀ ਤਾਂ ਚੱਲ ਮੈਨੂੰ ਪਤਾ ਹੀ ਨਹੀਂ ਸੀ ਵੀ ਕਿਵੇਂ ਕੀ ਕਿੱਧਰ ਕਿੱਧਰ ਕੰਮ ਚੱਲ ਰਿਹਾ ਤਾਂ ਕਿਵੇਂ ਰੋਟੀ ਭੇਜਣੀ, ਉਹ ਚੱਕਰ ਪੈ ਗਿਆ। ਚਲੋ ਹੁਣ ਚਾਹ ਚੂਹ ਪੀ ਕੇ ਤੇ ਬਸ ਥੋੜ੍ਹਾ ਰਹਿ ਗਿਆ ਕੰਮ ਤੇ ਫਿਰ ਕਰਕੇ ਮੋਟਰ ਚੱਲੀ ਜਾਂਦੀ ਆ, ਫਿਰ ਚੱਲਦੇ ਆਂ। ਠੀਕ ਹੈ ਜੀ। ਤੇ ਆਹ ਵਿਊ ਬਣਦਾ ਇੱਥੋਂ ਸਿੱਧਾ ਆਲੂਆਂ ਨੂੰ ਪਾਣੀ। ਲੈ ਵੀ ਮਿੱਤਰੋ, 4:15 ਵਜੇ ਲਾਈਟ ਚਲੀ ਗਈ ਸੀ ਤੇ ਇੱਧਰੋਂ ਸਾਹਮਣੇ ਵਾਲੀ ਮੋਟਰ ਜਿੱਧਰ ਨੂੰ ਕੈਮਰਾ ਮੇਰਾ ਕੀਤਾ ਚੱਲਦੀ ਸੀ ਤੇ ਹੋ ਗਈ ਬੰਦ। ਤੇ ਹੁਣ ਚੱਲੇ ਆਂ, ਵੇਖੋ ਸਾਰਾ ਕੁਝ ਲੈ ਕੇ ਸਮਾਨ ਤੇ ਕੈਲੇ ਨੂੰ ਚੱਕਾਂਗੇ ਉੱਥੋਂ, ਕੈਲਾ ਉੱਧਰ ਆ ਪਾਣੀ ਲਾਉਂਦਾ, ਉਹ ਵੀ ਲਾਈਟ ਚਲੀ ਗਈ। ਤੇ ਫਿਰ ਚੱਲਦੇ ਆਂ ਪਿੰਡ ਨੂੰ। ਲੈ ਵੀ ਮਿੱਤਰੋ, ਚਾਰ ਕਹੀਆਂ ਚੱਲਦੀਆਂ, ਦੋ ਕਸੀਏ, ਦੋ ਕਹੀਆਂ। ਸਾਫਾ ਬੰਨ੍ਹਣਾ?
ਸਾਫਾ ਹਿੱਲਿਆ ਜਿਹਾ।
ਬੰਨ੍ਹ ਲਾ।
ਮੈਂ ਮੂੰਹ ਨਹੀਂ ਧੋਤਾ।